ਆਇਆ ਏ ਮਾਂ ਦੇ ਸਿਕਮ ਤੋਂ ਜਿਸਮ ਲੈ ਕੇ, ਉੱਥੇ ਕੌਣ ਸੀ ਰੋਜੀ ਪਹੁੰਚਾਉਣ ਵਾਲਾ? ਹੁਣ ਹੋਇਆ ਏ ਜਵਾਨ ਤਾਂ ਆਖਦਾ ਏ, ਮੈਂ ਆਪ ਹੀ ਹਾਂ ਖੱਟਣ ਕਮਾਉਣ ਵਾਲਾ। ਨਾ ਕਰ ਮਾਨ ਰੱਬ ਤੋਂ ਰਹਿ ਡਰਦਾ, ਉਹ ਵੇਲਾ ਨੇੜੇ ਹੀ ਹੈ ਮੰਗ ਕੇ ਖਾਣ ਵਾਲਾ। ਕਸੂਰਮੰਦ ਰੱਬ ਤੋਂ ਰਹਿ ਡਰਦਾ, ਉਹ ਤਖਤੋਂ ਲਾਹ ਦਿੰਦਾ ਜੋ ਤਖਤ ਤੇ ਪਾਉਣ ਵਾਲਾ। ਉਹ ਤਖਤੋਂ ਲਾਹ ਦਿੰਦਾ ਜੋ ਤਖਤ ਤੇ ਪਾਉਣ ਵਾਲਾ। ਭੁੱਖ ਹੋਵੇ ਤਾਂ ਨੀਂਦ ਆਉਂਦੀ ਨਹੀਂ, ਖੁਸ਼ੀ ਹੋਵੇ ਤਾਂ ਸੁਣਦਾ ਕੋਈ ਵੀ ਨਹੀਂ। ਹੱਸਦਿਆਂ ਦੇ ਨਾਲ ਹੱਸਦੇ ਸਾਰੇ ਤੇ ਰੋਂਦਿਆਂ ਦੇ ਨਾਲ ਰੋਂਦਾ ਕੋਈ ਨਹੀਂ। ਮਤਲਬ ਹੋਵੇ ਤਾਂ ਹੱਸ ਕੇ ਬੋਲਣ, ਬਿਨਾਂ ਮਤਲਬ ਬੁਲਾਉਂਦਾ ਕੋਈ ਨਹੀਂ। ਹੱਕ ਪਰਾਇਆ ਖੋਂਹਦੇ ਸਾਰੇ, ਆਪਣਾ ਹੱਕ ਖਵਾਉਂਦਾ ਕੋਈ ਨਹੀਂ। ਥਾਂ ਥਾਂ ਉੱਤੇ ਡਾਕੂ ਬੈਠੇ, ਉਹ ਮੌਕਾ ਹੱਥੋਂ ਗਵਾਉਂਦਾ ਕੋਈ ਨਹੀਂ। ਉਹ bulleh shah ਲੱਖ ਚਾਚੇ ਤਾਏ ਹੋਵਣ, ਮਾਂ ਪਿਓ ਤੋਂ ਬਾਅਦ ਲਾਡ ਲਡਾਉਂਦਾ ਕੋਈ ਨਹੀਂ। ਮਾਂ ਪਿਓ ਤੋਂ ਬਾਅਦ ਲਾਡ ਲਡਾਉਂਦਾ ਕੋਈ ਨਹੀਂ। ਬੰਦਾ ਜੰਮਿਆ ਨਿੱਕਾ ਤੇ ਉਮਰ ਹੈ ਵੱਡੀ, ਬੰਦਾ ਵਧ ਰਿਹਾ ਉਮਰ ਘਟਦੀ ਹੈ। ਬੰਦਾ ਚਾੜਦਾ ਹਿਰਸ ਚੁਬਾਰਿਆਂ ਨੂੰ, ਉਧਰ ਮੌਤ ਪਈ ਕਬਰ ਪੱਟਦੀ ਹੈ। ਬੰਦਾ ਖੁਸ਼ੀ ਤੇ ਨਿਤ ਐਸ਼ ਮੰਗੇ, ਉਧਰ ਮੌਤ ਪਈ ਸੇਵੀਆਂ ਵੱਟਦੀ ਹੈ। ਕਸੂਰਮੰਦ ਆਸਾਂ ਲੰਮੀਆਂ ਜੀਣ ਦੀਆਂ, ਇੱਥੇ ਖਬਰ ਨਾ ਪਲ ਨਾ ਝੱਟ ਦੀ ਏ। ਇੱਥੇ ਖਬਰ ਨਾ ਪਲ ਨਾ ਝੱਟ ਦੀ ਹੈ। ਨਾਮ ਨਬੀ ਕੀ ਰਤਨ ਚੜੀ, ਬੂੰਦ ਪੜੀ ਅੱਲਾ ਅੱਲਾ। ਰੰਗ ਰੰਗੀਲੀ ਉਹੀ ਖਿਲਾਵੇ, ਜੋ ਸਿੱਖੀ ਹੋਵੇ ਫਨਾਫੀ ਅੱਲਾ। ਹੋਰੀ ਖੇਲੂੰਗੀ ਕਹਿ ਬਿਸਮਿੱਲਾ, ਹੋਰੀ ਖੇਲੂੰਗੀ ਕਹਿ ਬਿਸਮਿੱਲਾ। ਨਾ ਮੈਂ ਮੋਮਨ ਵਿੱਚ ਮਸੀਤਾਂ, ਨਾ ਮੈਂ ਵਿੱਚ ਕੁਫਰ ਦੀਆਂ ਰੀਤਾਂ, ਨਾ ਮੈਂ ਪਾਕਾਂ ਵਿੱਚ ਪਲੀਤਾਂ, ਨਾ ਮੈਂ ਮੂਸਾ ਨਾ ਫਰਹੌਨ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਨਾ ਮੈਂ ਅੰਦਰ ਵੇਦ ਕਿਤਾਬਾਂ, ਨਾ ਵਿੱਚ ਭੰਗਾਂ ਨਾ ਸ਼ਰਾਬਾਂ, ਨਾ ਵਿੱਚ ਰਹਿੰਦਾ ਮਸਤ ਖਰਾਬਾਂ, ਨਾ ਵਿੱਚ ਜਾਗਣ ਨਾ ਵਿੱਚ ਸੌਣ, ਬੁੱਲ੍ਹਾ ਕੀ ਜਾਣਾ ਮੈਂ ਕੌਣ।
ਨਾ ਵਿੱਚ ਸ਼ਾਦੀ ਨਾ ਗਮਨਾਕੀ, ਨਾ ਮੈਂ ਵਿੱਚ ਪਲੀਤੀ ਪਾਕੀ, ਤੇ ਨਾ ਹੀ ਮੈਂ ਅਰਬੀ ਨਾ ਮੈਂ ਖਾਕੀ, ਨਾ ਮੈਂ ਆਤਿਸ਼ ਨਾ ਹੀ ਮੈਂ ਪੌਣ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਨਾ ਮੈਂ ਅਰਬੀ ਨਾ ਲਾਹੌਰੀ, ਨਾ ਮੈਂ ਹਿੰਦੀ ਸ਼ਹਿਰ ਨਗੌਰੀ, ਨਾ ਹਿੰਦੂ ਨਾ ਤੁਰਕ ਪਸ਼ੌਰੀ, ਨਾ ਮੈਂ ਰਹਿੰਦਾ ਵਿੱਚ ਨਦੌਣ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਨਾ ਮੈਂ ਭੇਤ ਮਜ਼ਹਬ ਦਾ ਪਾਇਆ, ਨਾ ਮੈਂ ਆਦਮ ਹਵਾ ਜਾਇਆ, ਨਾ ਮੈਂ ਆਪਣਾ ਨਾਮ ਧਰਾਇਆ, ਨਾ ਵਿੱਚ ਬੈਠਣ ਨਾ ਵਿੱਚ ਪੌਣ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਅਵਲ ਆਖਰ ਆਪ ਨੂੰ ਜਾਣਾ, ਨਾ ਕੋਈ ਦੂਜਾ ਹੋਰ ਪਛਾਨਾ, ਮੈਥੋਂ ਹੋਰ ਨਾ ਕੋਈ ਸਿਆਣਾ, bulleh shah ਖੜਾ ਹੈ ਕੌਣ, ਬੁੱਲ੍ਹਾ ਕੀ ਜਾਣਾ ਮੈਂ ਕੌਣ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।